ਇਹ ਮਹਾਰਾਜ ਨੇ ਕਿੰਨੀਆਂ ਦਾਤਾਂ ਹੋਰ ਦੇ ਦਿੱਤੀਆਂ। ਇਹ ਉਹਨਾਂ ਦਾਤਾਂ ਦਾ ਸ਼ੁਕਰ ਨਹੀਂ ਜੇ ਕਰਦਾ, ਉਹਨਾਂ ਦਾਤਾਂ ਨੂੰ ਮਾਣਦਾ ਨਹੀਂ, ਉਹਨਾਂ ਦਾਤਾਂ ਦਾ ਆਨੰਦ ਨਹੀਂ ਲੈਂਦਾ, ਪਰ ਇਹ ਜਿਹੜੀ ਦਾਤ ਨਹੀਂ ਮਿਲੀ ਉਹਦੇ ਕਰਕੇ ਝੂਰਦਾ ਰਹਿੰਦਾ ਜੇ ਹਮੇਸ਼ਾ। ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਦਾ ਬੜਾ ਪਿਆਰਾ ਬਚਨ ਹੈ। ਮਹਾਰਾਜ ਜੀ ਆਖਦੇ, ਦਸ ਵਸਤੂ ਲੈ ਪਾਛੇ ਪਾਵੇ, ਏਕ ਬਸਤ ਕਾਰਨ ਵਿਖੋਟ ਗਵਾਵੇ। ਇਹਨੂੰ ਦਸ ਵਸਤੂ ਮਿਲ ਗਈਆਂ ਪਰ ਇੱਕ ਨਹੀਂ ਮਿਲੀ। ਉਸ ਇੱਕ ਦਾਤ ਕਰਕੇ ਇਹਨੂੰ ਦਸਾਂ ਵਸਤੂਆਂ ਦੇ ਵਿੱਚੋਂ ਆਨੰਦ ਨਹੀਂ ਆ ਰਿਹਾ। ਇੱਕ ਦਾਤ ਨਾ ਮਿਲਣ ਕਰਕੇ ਇਹਨੂੰ ਦਸ ਵਸਤੂ ਜਿਹੜੀਆਂ ਮਿਲੀਆਂ ਨਾ, ਉਹ ਚੰਗੀਆਂ ਨਹੀਂ ਲੱਗਦੀਆਂ। ਉਹਨਾਂ ਨੂੰ ਵੇਖ ਵੇਖ ਕੇ ਝੂਰਦਾ ਰਹਿੰਦਾ, ਪਰੇਸ਼ਾਨ ਹੁੰਦਾ ਰਹਿੰਦਾ, ਇਹਦੀ ਜ਼ਿੰਦਗੀ ਦੇ ਵਿੱਚ ਟਿਕਾ ਨਹੀਂ ਜੇ ਬਣਦਾ। ਦੇਖੋ ਕਿੰਨੀਆਂ ਸੋਹਣੀਆਂ ਦਸ ਵਸਤੂ ਮੈਨੂੰ ਮਿਲ ਗਈਆਂ ਜਿਹੜੀਆਂ ਸਾਨੂੰ ਚਾਹੀਦੀਆਂ ਜ਼ਿੰਦਗੀ ਜੀਣ ਵਾਸਤੇ। ਸਭ ਤੋਂ ਪਹਿਲੀ ਵਸਤੂ ਇਹਨੂੰ ਮਿਲ ਗਈ ਜੇ ਸਰੀਰ, ਬੜਾ ਸੋਹਣਾ ਸਰੀਰ ਮਿਲਿਆ, ਤੰਦਰੁਸਤ ਸਰੀਰ ਮਿਲਿਆ। ਦੂਜੀ ਵਸਤੂ ਇਹਨੂੰ ਚੰਗਾ ਪਰਿਵਾਰ ਮਿਲ ਗਿਆ ਜੀ। ਤੀਸਰੀ ਵਸਤੂ ਇਹਨੂੰ ਕੁਦਰਤ ਵੱਲੋਂ ਮਿਲ ਗਈ, ਰਿਸ਼ਤੇਦਾਰ ਮਿਲ ਗਏ ਜੀ। ਚੌਥੀ ਇਹਨੂੰ ਦਾਤ ਮਿਲੀ ਏ ਦੋ ਧੀਆਂ ਦੀ। ਪੰਜਵੀਂ ਦਾਤ ਇਹਨੂੰ ਕੋਠੀ ਮਿਲ ਗਈ ਚੰਗੀ, ਚਾਰ ਮੰਜ਼ਲੀ ਕੋਠੀ ਵਧੀਆ ਮਿਲੀ ਹੈ ਜੀ। ਛੇਵੀਂ ਦਾਤ ਇਹਨੂੰ ਕੁਦਰਤ ਵੱਲੋਂ ਮਿਲ ਗਈ ਹੈ, ਚੰਗੀ ਜ਼ਮੀਨ ਹੈ ਜੀ। ਸੱਤਵੀਂ ਦਾਤ ਇਹਨੂੰ ਭੈਣ ਭਰਾ ਮਿਲ ਗਏ ਨੇ। ਅੱਠਵੀਂ ਦਾਤ ਇਹਨੂੰ ਚੰਗੀ ਇੱਜ਼ਤ, ਚੰਗਾ ਮਾਣ ਸਤਿਕਾਰ ਮਿਲਦਾ ਜੇ। ਨੌਵੀਂ ਦਾਤ ਇਹਨੂੰ ਕੁਦਰਤ ਵੱਲੋਂ ਮਿਲੀ ਜੀ, ਸਾਧਨ ਮਿਲੇ ਨੇ, ਟਰੈਕਟਰ ਮਿਲੇ ਨੇ। ਦਸਵੀਂ ਦਾਤ ਇਹਨੂੰ ਮਿਲੀ ਜੀ, ਚੰਗਾ ਪੈਸਾ ਇਹਦੇ ਕੋਲ। ਆ ਦਸ ਦਾਤਾਂ ਇਸ ਇਨਸਾਨ ਨੂੰ ਮਿਲੀਆਂ ਨੇ ਜ਼ਿੰਦਗੀ ਜੀਉਣ ਵਾਸਤੇ, ਪਰ ਇੱਕ ਦਾਤ ਨਹੀਂ ਮਿਲੀ, ਇੱਕ ਪੁੱਤਰ ਦੀ ਦਾਤ ਨਹੀਂ ਮਿਲੀ। ਉਹ ਪੁੱਤਰ ਦੀ ਦਾਤ ਇੱਕ ਨਾ ਮਿਲਣ ਕਰਕੇ ਇਹਨੂੰ ਦਸ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ। ਇਹ ਦਸਾਂ ਚੀਜ਼ਾਂ ਨੂੰ ਚੰਗਾ ਨਹੀਂ ਮੰਨਦਾ, ਦਸ ਚੀਜ਼ਾਂ ਇਹਦੀ ਜ਼ਿੰਦਗੀ ਨੂੰ ਸੁੱਖ ਨਹੀਂ ਦਿੰਦੀਆਂ। ਇਹ ਜਦੋਂ ਵੀ ਆਪਣੀ ਜ਼ਮੀਨ ਦੇ ਟੱਕ ਨੂੰ ਵੇਖਦਾ ਨਾ, ਇਹਨੂੰ ਖਮੋਸ਼ੀ ਆ ਜਾਂਦੀ ਏ ਕਿ ਮੇਰੇ ਤੋਂ ਬਾਅਦ ਇਹਦਾ ਰਖਵਾਲਾ ਕਿਹੜਾ ਹੋਵੇਗਾ। ਜਦੋਂ ਘਰ ਵਿੱਚ ਆਉਂਦਾ, ਆਪਣੀ ਕੋਠੀ ਨੂੰ ਵੇਖਦਾ ਤਾਂ ਨੂੰ ਧੌਣ ਕਰਕੇ ਇਦਾਂ, ਇਹ ਫਿਰ ਉਦਾਸ ਹੋ ਜਾਂਦਾ। ਜਿਹੜੀ ਇੱਕ ਵਸਤੂ ਪੁੱਤਰ ਦੀ ਦਾਤ ਨਹੀਂ ਮਿਲੀ, ਇਹ ਉਹਦੇ ਕਰਕੇ ਫਿਰ ਉਦਾਸ ਹੋ ਜਾਂਦਾ, ਮੇਰੇ ਤੋਂ ਬਾਅਦ ਕਿਹੜਾ ਸੰਭਾਲੇਗਾ। ਦੇਖੋ ਧੀਆਂ ਦੇ ਕੋਲ ਬਹਿ ਕੇ ਜਦੋਂ ਇਦਾਂ ਦੀਆਂ ਗੱਲਾਂ ਕਰਦਾ, ਝੂਰਦਾ ਏ, ਉਹਨਾਂ ਦੇ ਮਨ ਵਿੱਚ ਵੀ ਖਿਆਲ ਆਉਂਦਾ ਹੋਣਾ, ਬਾਪੂ ਤੈਨੂੰ ਅਸੀਂ ਚੰਗੀਆਂ ਨਹੀਂ ਲੱਗਦੀਆਂ, ਤੂੰ ਸਾਨੂੰ ਨਹੀਂ ਚੰਗਾ ਸਮਝਦਾ। ਦੇਖੋ ਤੈਨੂੰ ਕੁਦਰਤ ਵੱਲੋਂ ਬੰਦਿਆ ਦਸ ਚੀਜ਼ਾਂ ਮਿਲ ਗਈਆਂ, ਬਸ ਇੱਕ ਪੁੱਤਰ ਦੀ ਦਾਤ ਨਹੀਂ ਮਿਲੀ ਚੱਲ, ਪਰ ਇੱਕ ਦਾਤ ਕਰਕੇ ਤੂੰ ਦਸ ਚੀਜ਼ਾਂ ਦਾ ਆਨੰਦ ਨਹੀਂ ਲੈ ਸਕਿਆ ਆਪਣੀ ਜ਼ਿੰਦਗੀ ਵਿੱਚ। ਤੂੰ ਜ਼ਮੀਨ ਨੂੰ ਮਾਣ ਨਹੀਂ ਸਕਿਆ, ਤੂੰ ਘਰ ਬਾਹਰ ਨੂੰ ਚੰਗੇ ਨੂੰ ਮਾਣ ਨਹੀਂ ਸਕਿਆ, ਤੂੰ ਸਾਧਨਾਂ ਨੂੰ ਮਾਣ ਨਹੀਂ ਸਕਿਆ, ਤੂੰ ਉਹਨਾਂ ਦੇ ਵਿੱਚੋਂ ਆਨੰਦ ਨਹੀਂ ਲੈ ਸਕਿਆ। ਦੇਖ ਕੁਦਰਤ ਨੇ ਜੋ ਕੀਤਾ ਚੰਗਾ ਕੀਤਾ, ਹੋ ਸਕਦਾ ਕੱਲ੍ਹ ਨੂੰ ਤੇਰੇ ਘਰੇ ਪੁੱਤਰ ਦੀ ਦਾਤ ਵੀ ਹੋ ਜਾਂਦੀ।
ਪਰ ਕੱਲ੍ਹ ਨੂੰ ਨਲਾਇਕ ਨਿਕਲ ਜਾਂਦਾ, ਨਸ਼ੇ 'ਚ ਪੈ ਜਾਂਦਾ, ਤੈਨੂੰ ਪਰੇਸ਼ਾਨ ਕਰ ਜਾਂਦਾ, ਤੈਨੂੰ ਦੁਖਾ ਜਾਂਦਾ ਤੇਰੀਆਂ ਰਗਾਂ ਨੂੰ। ਫਿਰ ਕੀ ਕਰਦੋਂ? ਫਿਰ ਤੂੰ ਇਸੇ ਜ਼ਬਾਨ ਦੇ ਨਾਲ ਕਹਿਣਾ ਸੀ, ਇਹੋ ਜਿਹਾ ਦੇਣਾ ਸੀ ਤੇ ਰੱਬਾ ਨਾ ਹੀ ਦਿੰਦਾ। ਵੇਖ, ਜਿਹੜੀਆਂ ਤੈਨੂੰ ਦਸ ਚੀਜ਼ਾਂ ਦਾਤਾਂ ਮਹਾਰਾਜ ਨੇ ਦਿੱਤੀਆਂ, ਉਹਨਾਂ ਦੇ ਵਿੱਚੋਂ ਆਨੰਦ ਮਾਣ, ਉਹਨਾਂ ਦੇ ਵਿੱਚੋਂ ਜ਼ਿੰਦਗੀ ਮਾਣ, ਉਹਨਾਂ ਦੇ ਵਿੱਚੋਂ ਖੁਸ਼ੀਆਂ ਮਾਣ। ਏਕ ਭੀ ਨਾ ਦੇ ਦਸ ਭੀ ਹਿਰ ਲੈ, ਤੋ ਮੂੜਾ ਕਹੋ ਕਹਾਂ ਕਰੇ। ਫਿਰ ਇਹ ਇਨਸਾਨ ਅਣਜਾਣ ਮਨੁੱਖ ਫਿਰ ਕੀ ਕਰਦਾ? ਜਿਹੜੀਆਂ ਦਸ ਦਿਨ ਦੀਆਂ ਦਿੱਤੀਆਂ ਤੈਨੂੰ ਦਾਤਾਂ, ਜੇ ਉਹ ਵਾਹਿਗੁਰੂ ਉਹ ਵੀ ਨਾ ਦਿੰਦਾ ਤੇ ਫਿਰ ਕੀ ਕਰ ਲੈਨੋ? ਹੁਣ ਤੈਨੂੰ ਦਸ ਦਿੱਤੀਆਂ ਆ, ਉਹਨਾਂ ਦਸਾਂ ਦੇ ਵਿੱਚੋਂ ਆਨੰਦ ਮਾਣ, ਉਹਨਾਂ ਧੀਆਂ ਦੇ ਵਿੱਚੋਂ ਆਨੰਦ ਮਾਣ, ਇਸ ਵੱਡੇ ਘਰ ਵਿੱਚੋਂ ਆਨੰਦ ਮਾਣ, ਜ਼ਮੀਨ ਦੇ ਵਿੱਚੋਂ ਆਨੰਦ ਮਾਣ, ਖੁਸ਼ੀਆਂ ਮਾਣ ਕੇ ਆਪਣੀ ਜ਼ਿੰਦਗੀ ਨੂੰ ਹੰਢਾ ਕੇ ਜਾ। ਆ ਸਰੀਰ ਤੈਨੂੰ ਮਿਲਿਆ, ਤੂੰ ਇਹਨੂੰ ਝੋਰੇ ਨਾ ਲਾ, ਇਹਨੂੰ ਫਿਕਰਾਂ ਵਿੱਚ ਨਾ ਰੱਖ, ਇਸ ਸਰੀਰ ਤੇ ਬੋਝ ਨਾ ਪਾਇਆ ਕਰ, ਇਹਨੂੰ ਆਜ਼ਾਦ ਰੱਖ ਤੇ ਚੰਗੀ ਜ਼ਿੰਦਗੀ ਬਸਰ ਕਰਕੇ ਜਾ। ਗੁਰੂ ਦੇ ਘਰ ਵਿੱਚੋਂ ਤੈਨੂੰ ਕਿੰਨੀਆਂ ਦਾਤਾਂ ਮਿਲ ਗਈਆਂ, ਬਸ ਇੱਕ ਦਾਤ ਕਰਕੇ ਤੂੰ ਸਾਰੀ ਦਿਹਾੜੀ ਫਿਕਰਾਂ ਦੇ ਵਿੱਚ ਰਹਿਣਾ। ਕੋਈ ਰਿਸ਼ਤੇਦਾਰ ਆ ਜਾਵੇ, ਉਹ ਤੇਰੇ ਕੋਲ ਗੱਲ ਕਰਦਾ ਪਈ ਘਰ ਤੇ ਬਹੁਤ ਵੱਡਾ, ਪਰ ਮਹਾਰਾਜ ਨੇ ਦਾਤ ਪੁੱਤਰ ਦੀ ਨਹੀਂ ਦਿੱਤੀ, ਤੂੰ ਫਿਰ ਉਦਾਸ ਹੋ ਜਾਣਾ। ਇਹੋ ਜਿਹਾ ਸਾਡਾ ਸਮਾਜ ਹੈ। ਜੋ ਕੁਝ ਤੈਨੂੰ ਮਿਲਿਆ ਉਹਦਾ ਆਨੰਦ ਮਾਣ ਲਾ, ਉਹਦੀਆਂ ਖੁਸ਼ੀਆਂ ਮਾਣ ਲਾ, ਉਹਦੇ ਵਿੱਚ ਰਿਹਾ ਕਰ, ਸਬਰ ਲੈ ਲਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਤੋਂ। ਮੈਂ ਬੇਨਤੀ ਕਰਾਂ ਅਨੰਦਪੁਰ।